ਸਾਰੇ ਲਾਗੇ ਹੀ ਕਹਿਣ, ਸਾਰੇ ਲਾਗੇ ਕਹਿਣ ਜੀ ਵੋਟ ਨਹੀਂ ਪੈਣੀ, ਰਹਿਣ ਦਿਓ, ਆਪਾਂ ਇਲੈਕਸ਼ਨ ਨਹੀਂ ਲੜਨਾ। ਕਿਸੇ ਨੇ ਵੀ ਮੈਨੂੰ ਨਹੀਂ ਕਿਹਾ ਛੁੱਟ ਗੁਰਸੇਵਕ ਸਿੰਘ ਤੋਂ ਬਈ ਤੂੰ ਇਲੈਕਸ਼ਨ ਲੜ। ਮੈਂ ਕਿਹਾ ਬਾਈ ਸਾਰੇ ਹੀ ਮਨਾ ਕਰਦੇ ਐ। ਕਹਿੰਦੇ ਨਹੀਂ, ਆਪਾਂ ਇਲੈਕਸ਼ਨ ਲੜਨਾ ਹੀ ਲੜਨਾ ਹੈ, ਜੋ ਮਰਜ਼ੀ ਹੋ ਜਵੇ। ਮੈਂ ਕਿਹਾ ਆਪਣੇ ਨਾਲ ਤੁਰੂਗਾ ਕੌਣ? ਕਹਿੰਦੇ ਆਪਣੇ ਨਾਲ ਪੰਥ ਤੁਰੂਗਾ, ਜਿਹਨੇ ਤੁਰਨਾ, ਲੀਡਰ ਨੇ ਤੁਰਨਾ ਤੁਰੇ, ਨਹੀਂ ਤੁਰਨਾ ਨਾ ਤੁਰੇ, ਆਪਾਂ ਇਲੈਕਸ਼ਨ ਲੜਨਾ ਹੀ ਲੜਨਾ ਹੈ। ਮੈਂ ਬਹੁਤ ਜਣਿਆਂ ਕੋਲੇ ਗਿਆ, ਮੇਰੀ ਮੀਟਿੰਗਾਂ ਵੀ ਹੋਈਆਂ, ਗੱਲਾਂ ਵੀ ਹੋਈਆਂ। ਕੋਈ ਕਹੇ 20,000 ਵੋਟ ਨਹੀਂ ਪੈਣੀ, ਕੋਈ ਕਹੇ 50,000 ਨਹੀਂ ਪੈਣੀ, ਕੋਈ ਕਹੇ ਲੱਖ ਨਹੀਂ ਪੈਣੀ। ਗੁਰਸੇਵਕ ਮੈਨੂੰ ਕਹਿੰਦਾ ਜੀ ਜੋ ਮਰਜ਼ੀ ਹੋ ਜਾਵੇ ਵੀ ਤੂੰ ਆ ਜਾ। ਚਲੋ ਮੈਂ ਇਹਨੂੰ ਪਹਿਲਾਂ, ਸਾਧ ਸੰਗਤ ਕੋਈ ਝੂਠ ਨਹੀਂ, ਮਹਾਰਾਜ ਦੀ ਹਜ਼ੂਰੀ 'ਚ ਖੜਾ ਹੈ, ਝੂਠ ਨਹੀਂ ਮੈਂ ਬੋਲਦਾ। ਇਹਨੂੰ ਮੈਂ ਡੇਢ ਮਹੀਨਾ ਟਾਲਦਾ ਰਿਹਾ ਬਈ ਮੈਂ 2 ਦਿਨਾਂ ਨੂੰ ਆ ਗਿਆ, ਮੈਂ 3 ਦਿਨਾਂ ਨੂੰ ਆ ਗਿਆ, ਮੈਂ ਆਇਆ ਨਾ। ਤੇ ਚਲੋ ਇਹ ਕਰ ਕਰਾ ਕੇ ਲਈ ਆਇਆ ਬਈ ਨਹੀਂ ਚਲੋ ਆਪਾਂ, ਮੈਂ ਕਿਹਾ ਵੀ ਕੋਈ ਤੁਰਦਾ ਤਾਂ ਹੈ ਨਹੀਂ। ਕਹਿੰਦੇ ਯਾਰ ਆਪਾਂ ਤੁਰਾਂਗੇ, ਮੈਂ ਆ ਨਾ ਤੇਰੇ ਨਾਲ, ਤੂੰ ਆ ਜਾ। ਚਲੋ ਮੈਂ ਆ ਗਿਆ। ਸਾਧ ਸੰਗਤ ਪਹਿਲਾਂ ਸਾਡੇ ਨਾਲ ਕੋਈ ਨਹੀਂ ਤੁਰਿਆ। ਸਾਡਾ ਤੋਰਾ ਪਿੰਡਾਂ ਚ ਐਵੇਂ ਸ਼ੁਰੂ ਹੋਇਆ ਬਈ ਮੇਰਾ ਅਖਬਾਰ 'ਚ ਦਿੱਤਾ ਹੋਇਆ ਸੀ ਬਈ ਸਰਬਜੀਤ ਸਿੰਘ ਖਾਲਸਾ ਨੇ ਇਲੈਕਸ਼ਨ ਲੜਨੀ ਹੈ। ਮੈਨੂੰ ਪਿੰਡਾਂ 'ਚੋਂ ਲੱਗੇ ਫੋਨ ਆਉਣ। ਸਾਡੇ ਕੋਲੇ 2 ਗੱਡੀਆਂ, ਇੱਕ ਢਾਡੀ ਜਥਾ, ਗੁਰਸੇਵਕ ਵਾਲੀ ਗੱਡੀ ਡਰਾਈਵਰ ਚਲਾਵੇ, ਇਹ ਮੇਰੀ ਗੱਡੀ 'ਚ ਬੈਠਾ ਸੀ, ਦੋਹੇ ਜਣੇ। ਕਈ ਦਿਨ ਸਾਨੂੰ ਫੋਨ ਆ ਜਿਆ ਕਰੇ ਜੀ ਸਾਡੇ ਪਿੰਡ ਆ ਜਾਓ। ਗੁਰਸੇਵਕ ਗੱਲ ਕਰਿਆ ਕਰੇ, ਕਹਿ ਦਿਆ ਕਰੇ ਯਾਰ ਤੁਸੀਂ ਰੱਖ ਲਓ ਪ੍ਰੋਗਰਾਮ। ਉਹ ਕਹਿ ਕਦੋਂ? ਇਹ ਕਹੇ ਹੁਣੀ ਵਿਹਲੇ ਹੀ ਆ ਜਾਓ, ਆ ਜਾਂਦੇ ਆ। ਤੇ ਇਹ ਕਹਿੰਦਾ ਵੀ 100 ਕੁ ਬੰਦਾ ਇਕੱਠਾ ਹੋ ਜੂ। ਉਹ ਕਹਿੰਦੇ ਬਾਈ ਜੀ ਇੰਨਾ ਕੁ ਤਾਂ ਹੋ ਜਾਊਗਾ, ਅਸੀਂ ਉਸੇ ਪਿੰਡ ਚਲੇ ਜਾਣਾ ਜਿੱਥੇ ਬੁਲਾ ਲਿਆ, ਕਿਉਂਕਿ ਇਕਾਈ ਤਾਂ ਸਾਡੀ ਕੋਈ ਨਹੀਂ ਸੀ, ਨਾ ਸਾਡੇ ਨਾਲ ਕੋਈ ਤੁਰਿਆ ਸੀ। ਤੇ ਉੱਥੇ ਜਾ ਕੇ ਜਿਹੜੇ ਅਸੀਂ ਵਧੀਆ ਬੰਦੇ ਦੇਖੇ, ਅਸੀਂ ਉਹਨਾਂ ਨੂੰ ਕਹਿ ਦੇਣਾ ਯਾਰ ਤੁਸੀਂ 10 ਪਿੰਡ ਹੋਰ ਕਢਾ ਦਿਓ। ਚਲੋ ਜੀ ਉਹਨਾਂ ਨੇ 10-10 ਪਿੰਡ ਕਢਾ ਕੇ ਸਾਡਾ ਵਧੀਆ ਸਰਕਲ ਚੱਲ ਪਿਆ। ਜਦੋਂ ਸਰਕਲ ਚੱਲ ਪਿਆ ਫਿਰ ਸਾਰੇ ਜੀ ਅਸੀਂ ਤੁਰਾਂਗੇ ਨਾਲ। ਮੈਂ ਕਿਹਾ ਠੀਕ ਹੈ ਜੀ। ਉਸ ਤੋਂ ਬਾਅਦ ਚਲੋ ਤੁਰਦੇ ਗਏ ਪਿੰਡਾਂ 'ਚ ਵੀ ਸਾਧ ਸੰਗਤ, ਮੈਂ ਕਈਆਂ ਨੂੰ ਭੰਬਲ ਭੂਸਾ ਹੈ ਵੀ ਇਹ ਜਿੱਤ ਕਿਵੇਂ ਗਿਆ। ਸਾਧ ਸੰਗਤ ਜਿੱਤ ਦਾ ਮੇਰੀ ਦਾ ਕਾਰਨ ਇਹ ਹੈ, ਮੈਂ ਪਿੰਡਾਂ 'ਚ ਜਦੋਂ ਵੀ ਗਿਆ ਏ ਮੈਨੂੰ ਲੋਕਾਂ ਨੇ ਆਹੀ ਗੱਲ ਕਹੀ ਹੈ, ਖਾਲਸਾ ਜੀ ਤੁਸੀਂ ਆਜ਼ਾਦ ਆਏ ਹੋ, ਤੁਹਾਨੂੰ ਅਸੀਂ ਮਨਾ ਨਹੀਂ ਕਰ ਸਕਦੇ, ਤੁਸੀਂ ਆਜ਼ਾਦ ਹੋ, ਅਸੀਂ ਤਾਂ ਤੁਹਾਡੇ ਨਾਲ ਤੁਰ ਰਹੇ ਹਾਂ, ਜੇ ਕਿਸੇ ਪਾਰਟੀ ਤੋਂ ਆਉਂਦੇ ਅਸੀਂ ਤੁਰਨਾ ਨਹੀਂ ਸੀ।